ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਆ ਜੀ ਆਪਣੀ ਜਿਹੜੀ italy ਦੇ ਪੇਪਰ 9 ਮਹੀਨਿਆਂ ਵਾਲੇ ਦਾ ਸਾਲ ਵਾਲੇ ਜਿਹੜੇ ਪੇਪਰ ਜਮ੍ਹਾਂ ਹੁੰਦੇ ਆ, ਉੱਥੇ ਕਿਹੜੇ ਡਾਕੂਮੈਂਟ ਲੱਗਦੇ ਆ, VFS 'ਚ ਕਿਹੜੇ ਪੇਪਰ ਜਮ੍ਹਾਂ ਹੁੰਦੇ ਆ ਅਤੇ ਕਿੱਦਾਂ ਹੁੰਦੇ ਆ। ਜਿੰਨੀ ਕੁ ਮੈਨੂੰ ਉਹਦੇ ਬਾਰੇ ਜਾਣਕਾਰੀ ਦੱਸਦਾ। ਮੇਰੇ ਦੋ ਤਿੰਨ ਕੁ ਵੀਰਾਂ ਨੇ ਪੁੱਛਿਆ ਸੀਗਾ ਬਈ ਪੇਪਰ ਕਿਹੜੇ ਕਿਹੜੇ ਚਾਹੀਦੇ ਆ। ਬਾਕੀ ਉੱਦਾਂ ਇੰਟਰਨੈਟ 'ਤੇ ਤਾਂ ਸਾਰੀ ਜਾਣਕਾਰੀ ਪਈ ਓ ਆ, ਪਰ ਫਿਰ ਵੀ ਜੋ ਮੈਨੂੰ ਪਤਾ ਮੈਂ ਦੱਸ ਦਿੰਦਾ ਆ। ਅਤੇ ਆਹ ਵਿੱਚ ਮੈਂ ਜੋ ਥੋੜ੍ਹਾ ਜਿਹਾ ਕੱਟ ਦਿੱਤਾ ਸੀਗਾ ਜਿੱਦਾਂ ਜਿੱਦਾਂ ਨਾ ਥੋੜ੍ਹਾ। ਅਤੇ ਆਹ ਹੈਗਾ ਜੀ ਅਪੁਆਇੰਟਮੈਂਟ ਲੈਟਰ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਸਾਲ ਵਾਲੇ ਪੇਪਰ ਆ ਜਾਂ 9 ਮਹੀਨੇ ਵਾਲੇ ਪੇਪਰ ਆ, ਸਭ ਤੋਂ ਪਹਿਲਾਂ ਤਾਂ ਸਾਨੂੰ ਚਾਹੀਦਾ ਅਪੁਆਇੰਟਮੈਂਟ ਲੈਟਰ। ਠੀਕ ਆ ਜੀ। ਅਪੁਆਇੰਟਮੈਂਟ ਲੈਟਰ ਇਹ ਆ, ਇੱਦਾਂ ਹੁੰਦਾ ਆ ਅਤੇ ਲੱਗਾ ਦਾ ਲਾਉਂਦੇ ਆ ਜਿਹੜੇ। ਉੱਦਾਂ ਇਹਦੀ 700 ਖਨੀ 800 ਰੁਪਈਆ ਫੀਸ ਆ ਅਤੇ ਉੱਥੇ ਕਿਸੇ ਨੇ 25,000 ਦਿੱਤਾ, ਕਿਸੇ ਨੇ 85,000 ਦਿੱਤਾ, ਕਿਸੇ ਨੇ ਲੱਖ ਦਿੱਤਾ, ਮਤਲਬ ਸਾਰਿਆਂ ਦਾ ਅੱਡੋ ਅੱਡ ਰੇਟ ਸੀਗਾ ਅਤੇ ਮੈਂ ਵੀ 25,000 'ਚ ਲਈ ਸੀਗੀ। ਅਤੇ ਨੈਕਸਟ ਹੈਗੀ ਆਪਣੀ ਜੀ ਇੰਸ਼ੋਰੈਂਸ। ਸਾਡੀ ਇੰਸ਼ੋਰੈਂਸ, ਮੇਰੀ ਇੰਸ਼ੋਰੈਂਸ ਹੋਈ ਸੀ 365 ਦਿਨ ਦੀ। ਉਹ ਜਿੱਥੇ ਮੈਂ ਐਰੋ ਜਿਹਾ ਬਣਾਇਆ, ਮਾਰਕ ਕੀਤਾ ਆ, ਸਾਲ ਇੱਕ ਦੀ ਆ ਇੰਸ਼ੋਰੈਂਸ, 365 ਦਿਨ ਦੀ ਆ। ਅਤੇ ਇਹ ਮੇਰੀ ਹੋਈ ਸੀ ਇੰਸ਼ੋਰੈਂਸ ਮੇਰੇ ਖਿਆਲ 'ਚ ਜੀ 12,000 ਦੀ, 11 ਸਮਥਿੰਗ ਦੀ, 12 ਰੱਖ ਲਓ ਤੁਸੀਂ, 12,000 ਦੀ ਇਹ ਹੋ ਗਈ ਸੀਗੀ ਜੀ। ਅਤੇ ਇਹ ਉਸ ਤੋਂ ਬਾਅਦ ਚਾਹੀਦੀ ਆ ਸਾਨੂੰ। ਅਤੇ ਇੰਸ਼ੋਰੈਂਸ ਤੋਂ ਬਾਅਦ ਸਾਡੀ ਜਿਹੜੀ ਫਾਈਲ ਦੇ ਵਿੱਚ ਪਹਿਲਾ ਪੇਪਰ ਲੱਗਣਾ ਆ, ਉਹ ਸਾਡਾ ਲੱਗਣਾ ਆ ਐਪਲੀਕੇਸ਼ਨ ਫੋਰਮ। ਠੀਕ ਆ ਜੀ। ਇਹ ਹੈਗਾ ਐਪਲੀਕੇਸ਼ਨ ਫੋਰਮ। ਅਤੇ ਜਦੋਂ ਤੁਸੀਂ ਇਹ ਫਾਈਲ ਰੈਡੀ ਕਰਨੀ ਆ, ਪਹਿਲਾਂ ਉੱਪਰ ਤੁਹਾਡਾ ਐਪਲੀਕੇਸ਼ਨ ਫੋਰਮ ਹੀ ਆਉਣਾ ਆ। ਠੀਕ ਹੈ ਜੀ। ਇਹਦੇ ਵਿੱਚ ਡਿਟੇਲ ਜਿੱਦਾਂ ਸਾਰੀ ਦਿੱਤੀ ਹੋ ਆ, ਮੇਰੇ 9 ਮਹੀਨੇ ਵਾਲੇ ਸੀ, ਉਹ ਵਿੱਚ ਭਰੀ ਹੋ ਪਈ ਆ ਸਾਰੀ, ਮੈਂ ਥੋੜ੍ਹੀ ਕੱਟ ਦਿੱਤੀ ਆ ਪਰਸਨਲ ਡਿਟੇਲ। ਅਤੇ ਇਹਦੇ ਦੋ ਤਿੰਨ ਪੇਜ ਹੁੰਦੇ ਆ ਅਤੇ ਇਹ ਹੈਗਾ ਸੈਕਿੰਡ ਪੇਜ। ਅਤੇ ਜਿਹੜਾ ਇਹ ਐਪਲੀਕੇਸ਼ਨ ਫੋਰਮ ਹੈ, ਤੁਸੀਂ ਕੋਈ ਵੱਡਾ ਰੌਲਾ ਨਹੀਂ ਹੁੰਦਾ, ਤੁਸੀਂ ਆਪ ਡਾਊਨਲੋਡ ਵੀ ਕਰਕੇ ਇਹਨੂੰ ਫਿਲ ਅਪ ਕਰ ਸਕਦੇ ਆ। ਫਾਈਲ ਕੋਈ ਹਊਆ ਨਹੀਂ ਹੈਗੀ। ਤੁਸੀਂ ਮੇਨ ਡਾਕੂਮੈਂਟ ਤਾਂ ਸਾਰੇ ਤੁਹਾਡਾ ਏਜੰਟ ਜਾਂ ਤੁਹਾਡੇ ਉੱਥੋਂ ਆਉਂਦੇ ਹੀ ਆ, ਸਿਰਫ ਉਹਨਾਂ ਨੂੰ ਬਸ ਕਾਪੀਆਂ ਕੱਢ ਕੇ ਤੁਸੀਂ ਪ੍ਰਿੰਟ ਆਊਟ ਕੱਢ ਕੇ ਲਾ ਸਕਦੇ ਆ। ਅਤੇ ਉਹ ਤੋਂ ਬਾਅਦ ਆ ਜਾਂਦਾ ਆ ਤੁਹਾਡਾ ਜੀ nulla osta ਲੰਘ ਗਿਆ ਆ। ਠੀਕ ਆ ਜੀ। ਆਹ ਡਿਕਰੀ ਜ਼ੋਨਾ ਆ, ਮੇਰਾ nulla osta ਆ ਜੀ। ਠੀਕ ਆ ਜੀ। ਅਤੇ ਫਿਰ ਡਿਕਰੀ ਜ਼ੋਨਾ ਲੱਗਦਾ ਆ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਾਡੇ ਆ ਜਾਣੇ ਸੀ ਸਟੇਜ ਫੋਰਮ ਆ ਜਾਣੇ ਆ। ਅਤੇ ਸੀ ਸਟੇਜ ਫੋਰਮ ਦੇ ਨਾਲ ਸਾਨੂੰ ਇੱਕ ਡੰਮੀ ਟਿਕਟ ਲੱਗਣੀ ਆ। ਠੀਕ ਹੈ ਜੀ। ਅਤੇ ਇਹ ਸਾਡਾ ਆ ਗਿਆ ਜੀ, ਮੇਰੇ ਖਿਆਲ 'ਚ ਇਹ ਡਿਕਰੀ ਜ਼ੋਨਾ ਆ, ਹਾਂਜੀ। ਅਤੇ ਇਹ ਡਿਕਰੀ ਜ਼ੋਨਾ ਆ। ਠੀਕ ਆ ਜੀ। ਅਤੇ ਆਹ ਸੀ ਸਟੇਜ ਫੋਰਮ ਆ। ਇਹਦੇ ਜਿਹੜਾ ਹੁੰਦੇ ਆ 9 ਮਹੀਨੇ ਵਾਲੇ, ਉਹਦੇ ਮੇਰੇ ਖਿਆਲ ਪੰਜ ਪੰਜ ਪੇਜ ਹੁੰਦੇ ਆ। ਜਿਹਦੇ ਸਾਲ ਦੇ, ਉਹਨਾਂ ਦੇ ਅੱਠ ਪੇਜ ਹੁੰਦੇ ਆ ਡਿਕਰੀ ਆਦੇ ਸੀ ਸਟੇਜ ਦੇ। ਇਹ ਤੁਸੀਂ ਦੇਖ ਲਿਓ ਹੈ ਨਾ। ਅਤੇ ਆਹ ਅੱਗੇ ਹੈਗੇ ਡੰਮੀ ਟਿਕਟ ਲੱਗ ਗਈ ਆ ਜੀ, ਠੀਕ ਆ ਜੀ। ਅਤੇ ਪਾਸਪੋਰਟ ਦੀ ਤੁਹਾਡੇ ਕਾਪੀ ਚਾਹੀਦੀ ਆ ਅਤੇ ਜਿਹੜਾ ਮੂਹਰੇ ਮਾਲਕ ਆ ਉਹਦੇ ਤੁਹਾਨੂੰ ID ਅਤੇ ਇੱਕ ਉਹਦਾ ਇੱਕ ਹੋਰ ਪੇਪਰ ਹੁੰਦਾ ਉਹਦੇ ਨਾਲ ਲੱਗਾ, ਮੈਨੂੰ ਸੋਰੀ ਉਹਦਾ ਨਾਂ ਨਹੀਂ ਯਾਦ, ਅਤੇ ਉਹ ਦੋ ਪੇਪਰ ਲੱਗਦੇ ਆ ਮਾਲਕ ਵੱਲੋਂ। ਆਹ ਦੇਖੋ, ਆਹ ਥੱਲੇ ID ਆ ਦੋਨਾਂ ਦਾ ਮੈਂ ਕੀਤਾ ਪ੍ਰਿੰਟ ਆਊਟ ਇਕੱਠਾ ਹੀ ਸੀਗਾ ਅਤੇ ਮੈਂ ਉਹ ਕੱਟ ਦਿੱਤਾ ਆ। ਮਾਲਕ ਦੀ ID ਦੇ ਦੋਨੇ ਪਾਸੇ ਤਾਂ ਇੱਕ ਉਹਨਾਂ ਵੱਲੋਂ ਇੱਕ ਹੋਰ ਪੇਜ ਲੱਗਦਾ। ਤਾਂ ਪੇਪਰ ਜਮ੍ਹਾਂ ਹੋਣ ਤੋਂ ਬਾਅਦ ਤੁਹਾਨੂੰ ਇੱਦਾਂ ਦੀ ਸਲਿੱਪ ਮਿਲਦੀ ਆ। 14,140 ਰੁਪਏ ਜਮ੍ਹਾਂ ਹੁੰਦੇ ਆ ਅਤੇ ਤੁਹਾਡਾ ਮੈਕਸੀਮਮ 10 ਦਿਨ ਦਾ ਟਾਈਮ ਹੁੰਦਾ ਹੈ ਵੀਜ਼ਾ ਪਾਸਪੋਰਟ ਆਉਣ ਦਾ, ਅਤੇ ਮੇਰੇ ਖਿਆਲ 'ਚ 7-8 ਦਿਨਾਂ 'ਚ ਜਾਂ 5 ਦਿਨਾਂ 'ਚ ਮੋਸਟਲੀ ਹੁਣ ਆ ਰਹੇ ਆ। ਇਹੀ ਸੀ ਜਾਣਕਾਰੀ ਜੀ, ਇਹੀ ਡਾਕੂਮੈਂਟ ਲੱਗਦੇ ਆ। ਬਾਕੀ ਜੇ ਤੁਹਾਨੂੰ ਪ੍ਰਿੰਟ ਆਊਟ ਅੰਦਰ ਵੀ VFS ਦੇ ਤੁਸੀਂ ਗਏ ਆ, ਦਿੱਲੀ ਦੀ ਮੈਂ ਗੱਲ ਕਰਦਾ, ਬਹੁਤ ਵਧੀਆ ਸਰਵਿਸ ਆ ਉੱਥੇ। ਤੁਸੀਂ ਆਪ ਪ੍ਰਿੰਟ ਆਊਟ ਕੱਢ ਵੀ ਕਢਾ ਸਕਦੇ ਆ, ਫਰੀ ਆਫ ਕੋਸਟ ਆ। ਅੰਦਰ ਖਾਣ ਲਈ ਵੀ ਹੁੰਦਾ ਆ, ਕੋਈ ਇਸ਼ੂ ਨਹੀਂ ਆਉਂਦਾ, ਠੀਕ ਆ ਜੀ। ਤੁਸੀਂ ਆਪਣਾ ਈਵਨ ਤੁਹਾਡੇ ਫੋਨ 'ਚ ਵੀ ਆ, ਤੁਸੀਂ ਉੱਥੋਂ ਪ੍ਰਿੰਟ ਆਊਟ ਲੈ ਸਕਦੇ ਆ। ਫੋਟੋ ਵੀ ਤੁਹਾਡੀ ਫਰੀ ਹੁੰਦੀ ਆ, ਕਿਉਂਕਿ ਉਹਨਾਂ ਨੇ ਇਸ 14,000 ਵਿੱਚ ਸਾਰੀਆਂ ਸਰਵਿਸ ਇਨਕਲੂਡ ਹੁੰਦੀਆਂ ਜੀ ਉਹਨਾਂ ਦੀਆਂ, ਠੀਕ ਆ ਜੀ, ਇਸ 14,000 'ਚ। ਬਾਕੀ ਫਾਈਲ ਕੋਈ ਵੱਡੀ ਉਹ ਨਹੀਂ ਹੈਗੀ, ਇਹਦੇ ਵਿੱਚ ਸਿਰਫ ਜਿਹੜੇ ਤੁਸੀਂ ਆਪਣੇ ਕੋਲੋਂ ਅਰੇਂਜ ਕਰਕੇ ਜਿਹੜੀਆਂ ਚੀਜ਼ਾਂ ਲਾਉਣੀਆਂ, ਇੱਕ ਐਪਲੀਕੇਸ਼ਨ ਫੋਰਮ ਹੁੰਦਾ, ਤੁਹਾਡੇ ਪਾਸਪੋਰਟ ਦੀ ਫੋਟੋ ਕਾਪੀ ਹੁੰਦੀ ਆ, ਟਰੈਵਲ ਇੰਸ਼ੋਰੈਂਸ ਹੁੰਦੀ ਆ ਅਤੇ ਡੰਮੀ ਟਿਕਟ ਹੁੰਦੀ ਆ। ਇਹ ਕੰਮ ਤੁਸੀਂ ਆਪ ਵੀ ਕਰ ਸਕਦੇ ਆ, ਜੇ ਮਤਲਬ ਐਡਾ ਕੋਈ ਕਿਸੇ ਥਰੂ ਵੀ ਕਰਾ ਸਕਦੇ ਆ ਕੋਈ, ਤਾਂ ਵੀ ਨਹੀਂ ਔਖਾ ਹੈਗਾ। ਬਾਕੀ ਸਾਰੇ ਡਾਕੂਮੈਂਟ ਤਾਂ ਮਾਲਕ ਵੱਲੋਂ ਆਉਂਦੇ ਆ। ਇਹ ਸਨ ਡਾਕੂਮੈਂਟ ਬਾਕੀ। Thank you ਜੀ। ਹਾਂਜੀ, ਇੱਕ ਗੱਲ ਹੋਰ ਜੀ, ਏਅਰਲਾਈਨ ਦੀ ਟਿਕਟ। ਜਦੋਂ ਤੁਹਾਡਾ ਵੀਜ਼ਾ ਆ ਜਾਂਦਾ ਆ, ਉਹ ਤੋਂ ਬਾਅਦ ਪਹਿਲਾਂ ਤੁਸੀਂ ਆਪਣੇ ਫੋਨ ਤੋਂ, ਗੂਗਲ ਤੋਂ ਪਹਿਲਾਂ ਆਪਣੀ ਏਅਰਲਾਈਨ ਦਾ ਪ੍ਰਾਈਸ ਚੈੱਕ ਕਰ ਲਓ ਟਿਕਟ ਦਾ, ਅਤੇ ਉਹ ਤੋਂ ਬਾਅਦ ਫਿਰ ਜਿਹੜਾ ਕੋਈ ਤੁਹਾਡੇ ਸ਼ਹਿਰ ਮੁਹੱਲੇ 'ਚ ਜਿਹੜਾ ਵੀ ਹੈਗਾ ਟਿਕਟਾਂ ਵਾਲਾ, ਉਹ ਤੋਂ ਪਤਾ ਕਰ ਲਓ। ਤਾਂ ਇੱਕ ਵਾਰ ਜ਼ਰੂਰ ਜੇ ਤੁਹਾਡਾ ਕੋਈ italy ਦੇ ਵਿੱਚ ਕੋਈ ਰਿਸ਼ਤੇਦਾਰ ਜਾਂ ਕੋਈ ਵੀ ਬੰਦਾ ਹੈਗਾ, ਉਹਦੇ ਕੋਲੋਂ ਉੱਥੋਂ ਜ਼ਰੂਰ ਪ੍ਰਾਈਸ ਚੈੱਕ ਕਰੋ। ਟਿਕਟਾਂ ਦੇ ਵਿੱਚ 10-10, 15-15, 20-20 ਹਜ਼ਾਰ ਦਾ ਫਰਕ ਹੁੰਦਾ। Thank you.